ਹਾਂਜੀ, ਕਿਵੇਂ ਹੋ ਸਾਰੇ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਸਾਡੇ ਚੈਨਲ ਤੇ। ਤੇ ਉਹ ਵੀਡੀਓ ਤਾਂ ਤੁਸੀਂ ਸਾਰਿਆਂ ਨੇ ਦੇਖ ਲਈ ਹੋਣੀ ਆ ਕਿ ਜਦੋਂ ਅਪੋਸਟਲ ਅੰਕੁਰ ਨਰੂਲਾ ਜੀ ਪੁਲਪਿਟ ਤੇ ਆਉਂਦੇ ਨੇ, ਐਂਟਰੀ ਹੁੰਦੀ ਨਹੀਂ, ਤੇ ਐਂਟਰੀ ਵੀਡੀਓ ਸਾਰਿਆਂ ਨੇ ਦੇਖ ਲਈ ਸੀ। ਇਸ ਵਾਰ ਥੋੜੀ ਐਂਟਰੀ ਵੀਡੀਓ ਉਹਨਾਂ ਨੇ ਕੁਝ ਖਾਸ ਜ਼ਿਆਦਾ ਦਿਖਾਈ ਨਹੀਂ ਸੀਗੀ, ਜਸਟ ਨਾਰਮਲ ਜਿਹਾ ਉਹਨਾਂ ਦਾ ਇੱਕ ਛੋਟਾ ਜਿਹਾ ਸ਼ਾਟ ਸੀਗਾ ਜਿਹੜਾ ਮੀਡੀਆ ਟੀਮ ਨੇ ਦਿਖਾਇਆ ਸੀਗਾ, ਤੇ ਉਹ ਤੁਸੀਂ ਸਾਰਿਆਂ ਨੇ ਦੇਖ ਲਈ ਸੀਗੀ। ਤੇ ਹੁਣ ਗੱਲ ਕਰਦੇ ਹਾਂ ਆਪਾਂ ਜਦੋਂ ਉਹਨਾਂ ਦੇ ਵਾਪਸ ਜਾਣ ਦੀ, ਜਦੋਂ ਪੁਲਪਿਟ, ਤੁਹਾਨੂੰ ਪਤਾ ਜਦੋਂ ਮੀਟਿੰਗ ਖਤਮ ਹੋਈ ਸੀ, ਜਸਟ ਪ੍ਰੇਅਰ ਚੱਲ ਰਹੀ ਸੀਗੀ, ਵਰਸ਼ਿਪ ਹੁੰਦੀ ਹੁੰਦੀ, ਤੇ ਉਹ ਸ਼ਾਟ ਨਹੀਂ ਸੀ ਦਿਖਾਇਆ। ਮੋਸਟਲੀ ਅਗਰ ਤੁਸੀਂ ਜਸਟ ਮੀਟਿੰਗ ਦੇਖ ਕੇ ਮੇਰੀ ਵੀਡੀਓ ਤੇ ਆਏ ਹੋ ਤਾਂ ਮੈਂ ਤੁਹਾਨੂੰ ਦੱਸਦਾ ਕਿ ਤੁਹਾਨੂੰ ਉਹ ਵੀਡੀਓ ਨਹੀਂ ਮਿਲੇਗੀ ਉਹਦੇ ਤੇ। ਤੇ ਅਪੋਸਟਲ ਜੀ ਦੀ ਪੁਲਪਿਟ ਤੋਂ ਵਾਪਸ ਜਾਂਦੇ ਦੀ ਵੀਡੀਓ ਆਪਾਂ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਜਦੋਂ ਅਪੋਸਟਲ ਜੀ ਮੀਟਿੰਗ ਕਰਨ ਤੋਂ ਬਾਅਦ ਜਦੋਂ ਪੁਲਪਿਟ ਤੋਂ ਵਾਪਸ ਜਾਂਦੇ ਨੇ ਉੱਤਰ ਕੇ ਆਪਣੀ ਸਿਕਿਉਰਿਟੀ ਦੇ ਨਾਲ, ਤੇ ਉਹ ਵੀਡੀਓ ਆਪਾਂ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਉਸ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਤੇ ਅਗਰ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਵੀ ਪ੍ਰੈਸ ਕਰ ਲਓ ਤਾਂ ਕਿ ਜੋ ਨਵੀਂ ਨਵੀਂ ਅਪਡੇਟ ਆ, ਵੀਡੀਓਜ਼ ਆ, ਉਹ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਹੁਣ ਜੋ ਤੁਸੀਂ ਆਪਦੀ ਸਕਰੀਨ ਤੇ ਦੇਖੋਗੇ ਕਿ ਜਦੋਂ ਅਪੋਸਟਲ ਜੀ ਪੁਲਪਿਟ ਤੋਂ ਉੱਤਰ ਕੇ ਆਪਦੀ ਸਿਕਿਉਰਿਟੀ ਦੇ ਨਾਲ ਜਦੋਂ ਵਾਪਸ ਜਾਂਦੇ ਨੇ, ਉਸ ਵੀਡੀਓ ਨੂੰ ਮੈਂ ਤੁਹਾਡੇ ਨਾਲ ਸਾਂਝਾ ਕਰਨ ਜਾ ਰਿਹਾ। ਕਹੂੰਗਾ ਕਿ ਇਸ ਵੀਡੀਓ ਨੂੰ ਜ਼ਰੂਰ ਸਾਂਝਾ ਕਰ ਦਿਓ ਤੇ ਹੁਣ ਤੁਸੀਂ ਆਪਦੀ ਸਕਰੀਨ ਤੇ ਉਸ ਵੀਡੀਓ ਨੂੰ ਦੇਖੋ।